ਆਪਾਂ ਨੂੰ ਪਤਾ ਵੀ ਅ, ਰਹਿ ਗਏ ਆ ਦਸ ਤੋਂ ਵੀ ਘੱਟ, ਇਨਫੈਕਟ ਸੱਤ ਦਿਨ ਜਿਹੜੇ ਉਹ ਰਹਿ ਗਏ ਆ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਆ ਉਹਨਾਂ ਦੇ ਸਹੁੰ ਚੁੱਕਣ ਦੇ ਵਿੱਚ। ਪਰ ਉਸ ਤੋਂ ਪਹਿਲਾਂ ਜਿਹੜੇ ਉਹਨਾਂ ਦੀਆਂ Cabinet ਪਿਕਸ ਆ, ਉਹਨਾਂ ਦੀ ਅਪਰੂਵਲ ਦੇ ਲਈ ਇਸ ਟਾਈਮ ਜਦੋਜਹਿਦ ਨਾਲ ਦੇ ਨਾਲ ਚੱਲ ਰਹੀ ਹੈਗੀ ਆ। ਪੀਟ ਹੈਗਸੈਥ ਡਿਪਾਰਟਮੈਂਟ ਆਫ ਡਿਫੈਂਸ ਦੇ ਸਕੱਤਰ ਲਾਉਣ ਦੀ ਜਿਹੜੀ ਆ ਉਹਨਾਂ ਅ, ਦਾ ਨਾਮ ਆਇਆ ਆ। ਕ੍ਰਿਸਟੀ ਨਿਓਮ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਲਈ, ਅਟਰਨੀ ਜਨਰਲ ਪੈਮ ਬੌਂਡੀ ਜਿਹੜੇ ਆ ਉਹਨਾਂ ਦਾ ਨਾਮ ਆ। ਸੋ ਕਹਿੰਦੇ ਵੀ ਇਸ ਚੀਜ਼ ਦੇ ਉੱਤੇ ਕਾਫੀ ਜ਼ਿਆਦਾ ਜਿਹੜੀਆਂ ਸੈਨੇਟ ਦੀਆਂ ਹੀਅਰਿੰਗਸ ਦੇ ਵਿੱਚ ਆਬਵੀਅਸਲੀ ਸਵਾਲ ਜਵਾਬ, ਤਕਰਾਰਾਂ ਇੱਕ ਦੂਜੇ ਦੇ ਨਾਲ ਅ, ਜਿਹੜੀ ਆ ਉਹ ਦੇਖਣ ਨੂੰ ਮਿਲੂਗੀ। ਕਈ ਤਕਰੀਰਾਂ ਜਿਹੜੀਆਂ ਉਹ ਸੁਣਨ ਨੂੰ ਵੀ ਜਿਹੜੀਆਂ ਉਹ ਮਿਲਣਗੀਆਂ। ਸਭ ਤੋਂ ਲੱਗਦਾ ਵੀ ਜ਼ਿਆਦਾ ਜਿਹੜੇ ਫਾਇਰਵਰਕਸ ਆ ਉਹ ਹੋ ਸਕਦੇ ਆ ਪੀਟ ਹੈਗਸੈਥ ਦੀ ਜਿਹੜੀ ਨੋਮੀਨੇਸ਼ਨ ਦੀ Confirmation ਨੂੰ ਜਿਹੜਾ ਉਹ ਲੈ ਕੇ। ਇੱਕ ਟਾਈਮ ਦੇ ਉੱਤੇ ਤੇ ਇਹ ਵੀ ਰਿਪੋਰਟ ਆਈ ਸੀ ਵੀ ਟਰੰਪ ਹੁਣੀ ਸੋਚ ਰਹੇ ਆ, ਅਲਟਰਨੇਟਿਵ ਕੰਸੀਡਰ ਕਰ ਰਹੇ ਆ ਵੀ ਹੈਗਸੈਥ ਸ਼ਾਇਦ ਅ, ਉਹ ਅ, ਅ, ਜਿਹੜੇ ਆ ਆਪਣੇ ਆਪ ਦੀ ਸਪੋਰਟ ਜਿਹੜੀ ਉਹ ਨਾ ਜਤਾ ਸਕਣ, ਅ, ਪਰ ਕਹਿੰਦੇ ਵੀ ਅ, ਟਰੰਪ ਹੁਣਾਂ ਦੀ ਸਪੋਰਟ ਉਹਨਾਂ ਦੇ ਨਾਲ ਉਦਾਂ ਬਣੀ ਰਹਿ ਗਈ ਤੇ ਹੁਣ ਜਿਹੜੇ ਰਿਪਬਲਿਕਨਸ ਆ ਉਹਨਾਂ ਦੇ ਨਾਲ ਰੈਲੀ ਕਰ ਰਹੇ ਆ। ਅਲਕੋਹਲਿਜ਼ਮ ਤੇ ਸੈਕਸ ਦੇ ਨਾਲ ਸੰਬੰਧਿਤ ਜਿਹੜੇ ਆ ਮਿਸਕੰਡਕਟ ਦੇ ਜਿਹੜੇ ਇਹਨਾਂ ਦੇ ਉੱਤੇ, ਪੀਟ ਹੈਗਸੈਥ ਦੇ ਉੱਤੇ ਜਿਹੜੇ ਚਾਰਜੇਸ ਆ ਉਹ ਲੱਗਦੇ ਆ ਰਹੇ ਆ, ਜਿਸ ਕਰਕੇ ਇਹ ਇਹ ਸਭ ਤੋਂ ਜ਼ਿਆਦਾ ਇਹਨਾਂ ਦਾ ਰੌਲਾ ਪਿਆ ਆ। ਉਧਰ ਸਾਊਥ ਡਕੋਟਾ ਦੀ ਜਿਹੜੀ ਗਵਰਨਰ ਕ੍ਰਿਸਟੀ ਨਿਓਮ ਆ, ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਲਈ ਆ, ਟਰੰਪ ਹੁਣਾਂ ਦਾ ਜਿਹੜਾ ਇਮੀਗ੍ਰੇਸ਼ਨ ਏਜੰਡਾ ਆ, ਜਿਹੜਾ ਆਪਾਂ ਸੀਬੀਪੀ ਦੀਆਂ ਰੀਸੈਂਟਲੀ ਰੇਡਾਂ ਦੇਖੀਆਂ, ਆਈਸ ਦੀ ਜਿਹੜੀ ਸਖਤੀ ਦੇਖਾਂਗੇ, ਅ, ਤੇ ਜਿਹੜਾ ਸੀਬੀਪੀ ਨੇ ਆਲਰੇਡੀ ਦੱਸ ਦਿੱਤਾ ਵੀ ਅਗਲੀ ਵਾਰੀ ਹੁਣ ਫ੍ਰੈਜ਼ਨੋ ਦੀ ਤੇ ਉਸ ਤੋਂ ਬਾਅਦ ਦੇ ਵਿੱਚ ਸਪੈਸ਼ਲੀ ਜਿਹੜੀ ਸੈਕਰਾਮੈਂਟੋ ਦੀ ਆਉਣ ਜਾ ਰਹੀ ਆ, ਇਹ ਏਜੰਡੇ ਨੂੰ ਮੋਹਰੇ, ਇਮੀਗ੍ਰੇਸ਼ਨ ਦੇ ਵਿੱਚ ਜਿਹੜੀ ਮਾਸ ਡੈਪੋਰਟੇਸ਼ਨ ਦੇ ਏਜੰਡੇ ਨੂੰ ਮੋਹਰੇ ਲਿਆਉਣ ਦੇ ਲਈ ਕ੍ਰਿਸਟੀ ਨਿਓਮ ਦਾ ਸਭ ਤੋਂ ਵੱਡਾ ਹੱਥ ਰਹੇਗਾ। ਜਿਸ ਤਰੀਕੇ ਦੇ ਨਾਲ ਅਲੇਹੰਦਰੋ ਮਾਯੋਰਕਸ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਆ, ਉਹ ਬਹੁਤ ਜ਼ਿਆਦਾ ਕ੍ਰਿਟਿਸਾਈਜ਼ ਵੀ ਹੁੰਦਾ ਰਿਹਾ ਅ, ਅ, ਜਿਸ ਤਰੀਕੇ ਦੀਆਂ ਉਹਨਾਂ ਦੀਆਂ ਪਾਲਿਸੀਜ਼ ਜਿਹੜੀਆਂ ਉਹ ਰਹੀਆਂ ਆ। ਸੋ ਕ੍ਰਿਸਟੀ ਨਿਓਮ ਨੂੰ ਲੈ ਕੇ ਵੀ ਇਸ ਤਰੀਕੇ ਦੇ ਅ, ਜਿਹੜੇ ਕਹਿੰਦੇ ਵੀ ਰੌਲਾ ਰੱਪਾ ਪਊਗਾ। ਇਮੀਗ੍ਰੇਸ਼ਨ ਤੇ ਮਾਸ ਡੈਪੋਰਟੇਸ਼ਨ ਦਾ ਜਿਹੜਾ ਕਹਿੰਦੇ ਵੀ ਮੁੱਦਾ Confirmation ਹੀਅਰਿੰਗ ਦੇ ਵਿੱਚ ਸਭ ਤੋਂ ਅਹਿਮ ਰਹਿਣ ਵਾਲਾ ਆ। ਮਾਰਕੋ ਰੂਬੀਓ ਜਿਹੜੇ ਕਿ ਸੈਕਟਰੀ ਆਫ ਸਟੇਟ ਦੇ ਲਈ ਅ, ਹੈਗੇ ਆ, ਉਹ ਕਹਿੰਦੇ ਵੀ one of the surest bet ਆ। ਉਹ ਸ਼ਾਇਦ ਆਸਾਨੀ ਦੇ ਨਾਲ ਬਾਈਪਾਰਟੀਜ਼ਨ ਸਪੋਰਟ ਦੇ ਨਾਲ ਆਸਾਨੀ ਦੇ ਨਾਲ ਜਿਹੜੇ ਮਾਰਕੋ ਰੂਬੀਓ ਆ ਉਹ ਅ, ਜਿਹੜੇ ਅ, ਅਮਰੀਕਾ ਦੇ ਸਭ ਤੋਂ ਵੱਡੇ ਅ, ਜਿਹੜੇ ਕਹਿ ਲਓ ਵੀ ਸਟੇਟਸਮੈਨ ਦੇ ਅਹੁਦੇ ਦੇ ਉੱਤੇ ਜਿਹੜੇ ਉਹ ਜਾਣਗੇ, ਕਿਉਂਕਿ ਦੁਨੀਆ ਦੇ ਨਾਲ ਡੀਲ ਕਰਨ ਦੇ ਲਈ ਮਾਰਕੋ ਰੂਬੀਓ ਨੂੰ ਉਹਨਾਂ ਨੇ ਚੁਣਿਆ ਆ ਸੈਕਟਰੀ ਆਫ ਸਟੇਟ ਦੇ ਲਈ। ਅ, ਫਲੋਰੀਡਾ ਦੀ ਸਾਬਕਾ ਅਟਾਰਨੀ ਜਨਰਲ ਰਹੀ ਪੈਮ ਬੌਂਡੀ ਅ, ਜਿਹੜੇ ਆ ਉਹ ਟਰੰਪ ਹੁਣਾਂ ਦੇ ਅਟਾਰਨੀ ਜਨਰਲ ਦੇ ਤੌਰ ਦੇ ਉੱਤੇ ਰੱਖਿਆ ਗਿਆ ਆ। ਇਸ ਤੋਂ ਪਹਿਲਾਂ ਜਿਹੜਾ ਆ।
ਮੈਟ ਗੇਟਸ ਦਾ ਨਾਮ ਸੀ, ਵਿਵਾਦਗ੍ਰਸਤ ਮੈਟ ਗੇਟਸ, ਸੈਕਸ਼ੂਅਲ ਮਿਸਕੰਡਕਟ ਦੇ ਐਲੀਗੇਸ਼ਨਸ, ਐਥਿਕ ਰਿਪੋਰਟਸ ਦੇ ਵਿੱਚ ਚੰਗਾ ਉਸ ਦਾ ਧੂੰਆਂ ਜਿਹੜਾ ਇਸ ਦੇ ਵਿੱਚ ਨਿਕਲਿਆ ਆ ਤੇ ਉਸ ਨੇ ਇਵੈਂਚੁਅਲੀ ਆਪਣਾ ਨਾਮ ਪਿੱਛੇ ਜਿਹੜਾ ਉਹ ਲੈ ਲਿਆ ਸੀ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ Secretary of Health and Human Services Robert F Kennedy, vaccines ਦੀ ਉਲਟ ਬੋਲਣ ਵਾਲਾ, ਪਾਣੀ ਚੋਂ ਫਲੋਰਾਈਡ ਕੱਢਣ ਦੀਆਂ ਗੱਲਾਂ ਕਰਨ ਵਾਲਾ, ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਆ, ਰਾਬਰਟ ਐਫ ਕੈਨੇਡੀ ਆ, ਉਹ ਆਪਣੇ ਵਿਚਾਰਾਂ ਦੇ ਨਾਲ ਉਸ ਅਹੁਦੇ ਦੇ ਉੱਤੇ ਜਿਹੜਾ ਉਹ ਆਉਣਾ ਚਾਹੁੰਦੇ ਆ। ਇੱਕ ਨਾਲ ਦੇ ਨਾਲ ਹਰਜੋਤ ਸਿੰਘ ਜੀ, ਹਾਰਡਲਾਈਨਰ ਕੈਸ਼ ਪਟੇਲ, ਉਹਨਾਂ ਦਾ ਨਾਮ ਜਿਹੜੇ ਐਫ ਬੀ ਆਈ ਨੂੰ ਲੀਡ ਕਰਨ ਦੇ ਲਈ ਜਿਹੜਾ ਉਹ ਆ ਰਿਹਾ ਆ। ਕ੍ਰਿਸ ਰੇ ਨੂੰ ਉਹ ਰਿਪਲੇਸ ਜਿਹੜੇ ਉਹ ਕਰਨਗੇ। ਉਧਰ ਜਿਹੜੇ ਜੈਕ ਸਮਿਥ ਆ ਸਪੈਸ਼ਲ ਕਾਉਂਸਲ, ਉਹਨਾਂ ਨੇ ਆਲਰੇਡੀ ਡਿਪਾਰਟਮੈਂਟ ਆਫ ਜਸਟਿਸ ਤੋਂ ਅਸਤੀਫਾ ਜਿਹੜਾ ਉਹ ਦੇ ਦਿੱਤਾ ਆ। ਲਿੰਡਾ ਮੈਕਮੋਹਨ, ਜਿਹੜੇ ਵਰਲਡ ਰੈਸਲਿੰਗ ਐਂਟਰਟੇਨਮੈਂਟ W W E ਦੀ ਜਿਹੜੀ ਸਾਬਕਾ ਐਗਜ਼ੈਕਟਿਵ ਜਿਹੜੀ ਰਹੀ ਆ, ਉਸ ਨੂੰ ਸੈਕਟਰੀ ਆਫ ਐਜੂਕੇਸ਼ਨ ਦੇ ਤੌਰ ਦੇ ਉੱਤੇ ਜਿਹੜਾ ਉਹਨਾਂ ਨੇ ਜਿਹੜਾ ਉਹ ਲਾਇਆ ਜਾਣਾ ਆ। ਇਸ ਦੇ ਉੱਤੇ ਵੀ ਇਹ ਦੋਸ਼ ਰੱਖਦੇ ਰਹੇ ਆ ਵੀ ਇਸ ਨੇ ਸੈਕਸ਼ੂਅਲ ਐਕਸਪਲੋਇਟੇਸ਼ਨ ਤੇ ਗਰੂਮਿੰਗ ਕੀਤੀ ਆ ਬੱਚਿਆਂ ਦੇ ਲਈ। ਉਸਨੇ ਇਹ ਸਾਰੇ ਜਿਹੜੇ ਦੋਸ਼ਾਂ ਨੂੰ ਨਕਾਰਿਆ ਹੈਗਾ ਆ। ਤੁਲਸੀ ਗਾਬਰਡ, ਜਿਹੜੀ ਨੈਸ਼ਨਲ ਇੰਟੈਲੀਜੈਂਸ ਦੀ ਜਿਹੜੀ ਡਾਇਰੈਕਟਰ ਆ, ਉਸ ਦੇ ਤੌਰ ਦੇ ਉੱਤੇ ਆ। ਸੋ ਕਾਫੀ ਜਿਹੜੇ ਹਰਜੋਤ ਸਿੰਘ ਜੀ ਵਿਵਾਦਗ੍ਰਸਤ Cabinet ਦੇ ਵਿੱਚ ਨਾਮ ਨੇ। ਇਹ Cabinet ਹੀਅਰਿੰਗਸ ਕਿੱਦਾਂ ਦੀਆਂ ਰਹਿਣ ਵਾਲੀਆਂ ਆ, ਉਹ ਦੇਖਣ ਵਾਲੀ ਗੱਲ ਆ। ਇੱਕ ਜਿਹੜੀ ਖੁਸ਼ੀ ਰਿਪਬਲਿਕਨਸ ਦੇ ਲਈ ਇਹ ਚੀਜ਼ ਦੇ ਵਿੱਚ ਹੈਗੀ ਆ ਵੀ ਉਹਨਾਂ ਦੇ ਕੋਲ ਤਰਵੰਜਾ ਜਿਹੜੀਆਂ ਸੈਨੇਟ ਦੇ ਵਿੱਚ ਸੀਟਾਂ ਹੈਗੀਆਂ ਨੇ, ਸੋ ਤਰਵੰਜਾ ਵੋਟਾਂ ਨੇ। ਬਹੁਤ ਵਾਰੀ ਕੈਪ ਸੈਨੇਟ ਦੇ Cabinet ਨੂੰ ਪਾਸ ਕਰਾਉਣ ਦੇ ਲਈ ਤੁਹਾਨੂੰ ਮਿਨੀਮਮ ਜਿਹੜੀਆਂ ਪੰਜਾਹ ਵੋਟਾਂ ਦੇ ਨਾਲ ਵੀ ਜਿਹੜਾ ਉਹ ਸਰ ਜਾਂਦਾ ਆ। ਸੋ let's see ਕੀ ਬਣਦਾ ਆ, ਪਰ ਕਾਫੀ ਜਿਹੜਾ ਹੱਲਾ ਗੁੱਲਾ ਸੈਨੇਟ ਹੀਅਰਿੰਗਸ ਦੇ ਉੱਤੇ ਆਪਾਂ ਨੂੰ ਇਹਨਾਂ ਸਾਰਿਆਂ ਨਾਵਾਂ ਦੇ ਨਾਲ ਜੁੜਿਆ ਹੋਇਆ ਦੇਖਣ ਨੂੰ ਮਿਲੇਗਾ।